ਬਹੁਤ ਹੀ ਮੁਕੱਦਸ ਮੌਕੇ ਦੇ ਉੱਪਰ ਬੋਲਣ ਦਾ ਮੌਕਾ ਜਿਹੜਾ ਉਹ ਦਿੱਤਾ ਸਪੀਕਰ ਸਾਹਿਬ ਜਿਵੇਂ ਤੁਸੀਂ ਵੀ ਕਿਹਾ ਤੇ ਬਾਕੀ ਸਾਰੇ ਸਾਥੀਆਂ ਨੇ ਵੀ ਕਿਹਾ ਕਿ ਆਪਣੇ ਲਈ ਸਾਰੇ ਦੇ ਲਈ ਇਹ ਮਾਣ ਦੀ ਗੱਲ ਹੈ ਆਪਣੇ ਸਾਰੇ ਤੇ ਗੁਰੂ ਮਹਾਰਾਜ ਦੀ ਅਪਰੰਪਾਰ ਬਖਸ਼ਿਸ਼ ਹੈ ਮਿਹਰ ਹੈ ਕਿ ਆਪਾਂ ਨੂੰ ਇਹ ਮੌਕਾ ਮਿਲਿਆ ਕਿ ਉਹਨਾਂ ਦੇ 350 ਸਾਲਾਂ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਨ ਦਾ ਨਮਨ ਕਰਨ ਦਾ ਆਪਾਂ ਸਾਰਿਆਂ ਨੂੰ ਅੱਜ ਇਸ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਉਹ ਕਰਨ ਦਾ ਮੌਕਾ ਮਿਲਿਆ ਹੈ। ਸਪੀਕਰ ਸਾਹਿਬ ਹਿੰਦੀ ਚਾਦਰ ਸ਼੍ਰੀ ਗੁਰ ਤੇਗ ਬਹਾਦਰ ਸਾਹਿਬ ਦੀ ਜੇ ਸ਼ਹਾਦਤ ਦੀ ਗੱਲ ਕਰਨ ਲੱਗੇ ਤੇ ਮੈਂ ਸਮਝਦਾ ਕਿ ਸਮਾਂ ਮੁੱਕ ਸਕਦਾ ਹੈ, ਸ਼ਬਦ ਮੁੱਕ ਸਕਦੇ ਨੇ ਪਰ ਆਪਣੇ ਵਿੱਚੋਂ ਕੋਈ ਵੀ ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੇ ਫਲਸਫੇ ਨੂੰ, ਉਹਨਾਂ ਦੇ ਬਲੀਦਾਨ ਨੂੰ, ਉਹਨਾਂ ਦੀ ਜ਼ਿੰਦਗੀ ਨੂੰ ਨੋ ਸਮੇਟ ਨਹੀਂ ਸਕਦਾ ਸਮੇਂ ਔਰ ਸ਼ਬਦਾਂ ਦੇ ਵਿੱਚ ਸਪੀਕਰ ਸਾਹਿਬ ਜਿਵੇਂ ਮੇਰੇ ਤੋਂ ਪਹਿਲਾਂ ਸਾਰੇ ਸਾਥੀਆਂ ਨੇ ਕਿਹਾ ਕਿ ਬਹੁਤ ਕੁਰਬਾਨੀਆਂ ਹੋਈਆਂ ਨੇ ਪੂਰੀ ਦੁਨੀਆ ਦੇ ਵਿੱਚ ਪਰ ਇਹ ਕਲਮ ਕੱਲੀ ਨੌਵੇਂ ਪਾਸ਼ਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਜਹਾ ਬੇਰਦਾਸ਼ ਸੀ ਇਹ ਜੀ ਕੁਰਬਾਨੀ ਸੀ ਕਿ ਜਿਹੜੀ ਕਿ ਦੂਸਰੇ ਧਰਮ ਦੇ ਲਈ ਹੋਈ ਔਰ ਕਲਮ ਕੱਲੀ ਉਹ ਕੁਰਬਾਨੀ ਸੀ ਕਿ ਜਿੱਥੇ ਟੜ ਦਾ ਤੇ ਸਰਦਾ ਟੜ ਦਾ ਔਰ ਸਰਦਾ ਅਲੱਗ ਅਲੱਗ ਸੰਸਕਾਰ ਹੈ ਜਿਹੜਾ ਅੰਤਿਮ ਰਸਮਾਂ ਨੇ ਜਿਹੜੀਆਂ ਉਹ ਹੋਈਆਂ ਗੁਰੂ ਸਾਹਿਬ ਆਪ ਦੇ ਚਾਹੇ ਸਰੀਰ ਦੇ ਦੋ ਟੋਟੇ ਕਰਾ ਗਏ ਸਿਰ ਸਿਰ ਅੱਡ ਟੜ ਅੱਡ ਪਰ ਹਿੰਦੁਸਤਾਨ ਨੂੰ ਸਾਰੇ ਧਰਮਾਂ ਨੂੰ ਮਜ਼ਬਾਂ ਨੂੰ ਫਿਰਕਿਆਂ ਨੂੰ ਇਕੱਠਾ ਰੱਖ ਗਏ ਚਾਹੇ ਆਪ ਦੇ ਸਰੀਰ ਦੇ ਦੋ ਟੁਕੜੇ ਨੇ ਜਿਹੜੇ ਉਹ ਕਰਾ ਗਏ ਸਪੀਕਰ ਸਾਹਿਬ ਮੇਰੇ ਲਈ ਇਹ ਹੋਰ ਵੀ ਮਾਨ ਦੀ ਗੱਲ ਹੈ ਕਿ ਮੈਂ ਜਿੱਥੇ ਅੱਜ ਇਸ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਨੂੰ ਸਜਦਾ ਕਰ ਰਿਹਾ ਉੱਥੇ ਹੀ ਮੈਂ ਉਸ ਹਲਕੇ ਤੋਂ ਸੁਨਾਮ ਸਿੰਘ ਵਾਲਾ ਤੋਂ ਨਾ ਜਿਹਦੇ ਨਗਰ ਲੋਂਗਵਾਲ ਦਾ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਦੇ ਨਾਲ ਸੰਬੰਧ ਸੀ ਜਿੱਥੋਂ ਉਹ ਬਿਲੋਂਗ ਕਰਦੇ ਸੀਗੇ ਭਾਈ ਮਤੀਦਾਸ ਜੀ ਉਹ ਸ਼ਖਸੀਅਤ ਉਹ ਯੋਧੇ ਕਿ ਜਿਨ੍ਹਾਂ ਨੂੰ ਆਰਿਆਂ ਦੇ ذریعے چیرਿਆ ਗਿਆ ਦੋ ਹਿੱਸਿਆਂ ਦੇ ਵਿੱਚ ਪਰ ਅਡੋਲ ਰਹੇ ਭਾਈ ਸਤੀਦਾਸ ਜੀ ਜਿਨ੍ਹਾਂ ਨੂੰ ਰੂਹ ਦੇ ਵਿੱਚ ਬੰਨ ਕੇ ਅਗਨ ਭੇਟ ਕਰ ਦਿੱਤਾ ਗਿਆ ਪਰ ਅਡੋਲ ਰਹੇ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗਿਆਂ ਚ ਉਬਾਲ ਦਿੱਤਾ ਗਿਆ ਪਰ ਸੀ ਨਾ ਕੀਤੀ ਔਰ ਨਾਮ ਜਪਦੇ ਰਹੇ ਮੈਂ ਉਸ ਪਵਿੱਤਰ ਧਰਤੀ ਨੂੰ ਰਿਪਰੈਜ਼ੈਂਟ ਕਰਦੇ ਤੇ ਮੇਰੇ ਲਈ ਇਹ ਸੁਭਾਗਾਂ ਵਾਲੀ ਗੱਲ ਹੈ ਸਪੀਕਰ ਸਾਹਿਬ ਮੈਂ ਅੱਜ ਦੇ ਸਮੇਂ ਕੋਈ ਸਿਆਸੀ ਗੱਲ ਨਹੀਂ ਕਰਨੀ ਕਿਉਂਕਿ ਆਪਾਂ ਸਾਰੇ ਹੀ ਗੁਰੂ ਸਾਹਿਬ ਦੇ ਪੈਰਾਂ ਦੀ ਧੂੜ ਦੇ ਕਿਣਕੇ ਬਰਾਬਰ ਵੀ ਨਹੀਂ ਹੈਗੇ ਪਰ ਮੈਂ ਇਹਨਾਂ ਜ਼ਰੂਰ ਕਹੂੰਗਾ ਕਿ ਇਹ ਪਿਛਲੇ ਸਾਢੇ 3 ਪੌਣੇ 4 ਸਾਲਾਂ ਦੇ ਵਿੱਚ ਇਹ ਉਹ ਸਰਕਾਰ ਕਿ ਜਿਨੇ ਕੋਸ਼ਿਸ਼ ਕੀਤੀ ਹੈ ਕਿ ਗੁਰੂ ਸਾਹਿਬ ਦੇ ਪਦ ਚੰਨਾਂ ਦੇ ਉੱਪਰ ਚੱਲ ਚੱਲ ਸਕੀਏ ਉਹਨਾਂ ਦੇ ਫਲਸਫੇ ਦੇ ਉੱਪਰ ਚੱਲ ਸਕੀਏ ਜਿਹਦੇ ਤਹਿਤ ਜਿੱਥੇ ਅੱਜ ਭਾਈ ਜੈਤਾ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਆਪਾਂ ਸਾਰੇ 3 ਕਰੋੜ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰ ਰਿਹਾ ਇਤਿਹਾਸ ਸਿਰਜ ਰਹੇ ਹਾਂ ਅੱਜ ਆਪਾਂ ਗੱਲ ਕਰ ਲਈਏ ਡੇਰਾ ਬੱਲਾ ਦੇ ਲਈ ਉਨ੍ਹਾਂ ਦੇ ਅਧਿਆਨ ਸੈਂਟਰ ਦੇ ਲਈ 25 ਕਰੋੜ ਰੁਪਏ ਦੇਣਾ ਭਗਵਾਨ ਵਾਲਮੀਕੀ ਪੈਨੋਰੋਮਾ ਰਾਮ ਤੀਰਥ ਅੰਮ੍ਰਿਤਸਰ ਦੇ ਲਈ 35 ਕਰੋੜ ਦੇਣਾ ਕਾਲੀ ਮਾਤਾ ਮੰਦਰ ਦੇ ਕੰਪਲੈਕਸ ਦੇ ਲਈ 75 ਕਰੋੜ ਦੇਣਾ ਤੇ 25 ਕਰੋੜ ਦੀ ਲਾਗਤ ਦੇ ਨਾਲ ਤੀਰਥ ਯਾਤਰਾ ਸ਼ੁਰੂ ਕਰਨੀ ਸਰ ਇਹ ਮੈਂ ਇਸ ਕਰਕੇ ਗਿਣਾ ਰਿਹਾ ਕਿਉਂਕਿ ਗੁਰੂ ਸਾਹਿਬ ਦਾ ਸਨੇਹਾ ਕੀ ਸੀਗਾ ਕਿ ਹਰ ਵਿਅਕਤੀ ਨੂੰ ਆਪਣੇ ਧਰਮ ਦੀ ਆਜ਼ਾਦੀ ਹੋਣੀ ਚਾਹੀਦੀ ਹੈ ਉਹਨੂੰ ਫੋਲੋ ਕਰਨ ਦੀ ਉਹਨੂੰ ਪ੍ਰੀਚ ਕਰਨ ਦੀ ਆਜ਼ਾਦੀ ਹੋਣੀ ਚਾਹੀਦੀ ਹੈ ਤੇ ਇਹ ਸਾਡੇ ਵੱਲੋਂ ਇੱਕ ਛੋਟੀ ਜੀ ਕੋਸ਼ਿਸ਼ ਹੈ ਕਿ ਸਾਰੇ ਧਰਮਾਂ ਮਸਬਾਂ ਫਿਰਕਿਆਂ ਜਾਤਾਂ ਪਾਤਾਂ ਦੀਆਂ ਲਕੀਰਾਂ ਤੋਂ ਉੱਪਰ ਉੱਠ ਕੇ ਹਰ ਬੰਦਾ ਆਪ ਦੇ ਧਰਮ ਦੀ ਰੱਖਿਆ ਕਰੇ ਤੇ ਉਹਨੂੰ ਪ੍ਰੀਚ ਕਰੇ ਸਰ ਮੈਂ ਨਾਲ ਹੀ ਜਿਵੇਂ ਪਹਿਲਾਂ ਕਿਹਾ ਮੈਂ ਸਿਆਸੀ ਗੱਲ ਨਹੀਂ ਕਰਨੀ ਪਰ ਨਾਲ ਹੀ ਮੈਂ ਇੱਕ ਗੱਲ ਜ਼ਰੂਰ ਅੱਜ ਇੱਥੋਂ ਕਹਿਣੀ ਚਾਹੂੰਗਾ ਕਿ ਜਦੋਂ ਅਸੀਂ ਇਹ ਪਲਾਨ ਕੀਤਾ ਜਿਵੇਂ ਹਰਜੋਤ ਜੀ ਨੇ ਦੱਸਿਆ ਕਿ ਸਾਲ ਪਰ ਪਹਿਲਾ ਪਲਾਨ ਸ਼ੁਰੂ ਹੋਇਆ ਤੇ ਜਦੋਂ ਸ਼ੁਰੂ ਹੋਇਆ ਸਮਾਗਮ ਇਹ ਉਹ ਤੋਂ ਪਹਿਲਾਂ ਇੱਕ ਕੌਂਟਰੋਵਰਸੀ ਵੀ ਕਿਹਾ ਗਿਆ ਕਿ ਇਹ ਜੇ ਧਾਰਮਿਕ ਸਮਾਗਮ ਸਰਕਾਰਾਂ ਦੇ ਕੰਮ ਨਹੀਂ ਹੁੰਦੇ ਸਰ ਮੈਂ ਇਹ ਪੁੱਛਣਾ ਚਾਹੁੰਨਾ ਕਿ ਕਿਉਂ ਕਿਉਂ ਨਹੀਂ ਹੁੰਦੇ ਕਿ ਸਰਕਾਰਾਂ ਵਾਲੇ ਦਾ ਫਰਜ਼ ਨਹੀਂ ਹੁੰਦਾ ਕਿ ਧਰਮ ਦੀ ਔਰ ਸਮਾਜ ਦੀ ਔਰ ਹਰ ਸੋਚ ਦੀ ਰੱਖਿਆ ਕੀਤੀ ਜਾਵੇ ਸਰ ਅੱਜ ਜਿੱਥੇ ਪੂਰੇ ਮੁਲਕ ਦੇ ਵਿੱਚ ਉਹੀ ਵੰਡੀਆਂ ਪੈ ਰਹੀਆਂ ਨੇ ਧਰਮਾਂ ਮਜ਼ਬਾਂ ਫਿਰਕਾ ਮੰਦਰ ਗੁਰਦੁਆਰੇ ਮਸਜਿਦ ਦੇ ਨਾਂ ਤੇ ਸਮਾਜ ਨੂੰ ਇਨਸਾਨੀਅਤ ਨੂੰ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ ਕੀ ਹੋਇਆ ਮਨੀਪੁਰ ਦੇ ਵਿੱਚ ਜਿੱਥੇ 2 ਸਾਲ ਪਹਿਲਾਂ 258 ਦੇ ਕਰੀਬ ਲੋਕਾਂ ਦੀਆਂ ਜਾਨਾਂ ਗਈਆਂ ਸਿਰਫ ਔਰ ਸਿਰਫ ਦੋ ਕਮਿਊਨਿਟੀਜ਼ ਦੇ ਆਪ ਦੇ ਕਲੈਸ਼ਸ ਦੇ ਵਿੱਚ ਕੀ ਹੋਇਆ 2 ਸਾਲ ਪਹਿਲਾਂ ਨੂਹ ਦੇ ਵਿੱਚ ਜਿੱਥੇ 6 ਲੋਕਾਂ ਦੀਆਂ ਕਮਿਊਨਲ ਕਲੈਸ਼ਸ ਦੇ ਵਿੱਚ ਜਾਨਾਂ ਗਈਆਂ ਅੱਜ ਸਰ ਇਹ ਇਸ ਕਰਕੇ ਜ਼ਰੂਰੀ ਬਣਦਾ ਸੀਗਾ ਸੈਸ਼ਨ ਔਰ ਇਹ ਸਾਰੇ ਸਮਾਗਮ ਕਿ ਪੰਜਾਬ ਦੇ 3 ਕਰੋੜ ਲੋਕ 150 ਕਰੋੜ ਲੋਕਾਂ ਨੂੰ ਇਹ ਸਨੇਹਾ ਦੇ ਸਕਣ ਕਿ ਅੱਜ ਵੀ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ 3 ਕਰੋੜ ਲੋਕ ਉਹ ਨੇ ਜਿਹੜੇ ਕਿ ਸਨੇਹਾ ਦੇ ਰਹੇ ਨੇ ਸਾਡੇ ਪਰਮ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜੇ ਉਹਨਾਂ ਦਾ ਸਨੇਹਾ ਅੱਜ ਵੀ ਪੂਰੇ ਮੁਲਕ ਦੇ ਵਿੱਚ ਫਲਾਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਕਰਕੇ ਇਹ ਜ਼ਰੂਰੀ ਸੀ ਅੱਜ ਜਿੱਥੇ ਪੂਰੇ ਮੁਲਕ ਦੇ ਵਿੱਚ ਕਦੇ ਕਿਸੇ ਕੋਨੇ ਤੋਂ ਗੱਲ ਆਉਂਦੀ ਹੈ ਸਰ ਅਸਲੀ ਸਜਦਾ ਸਪੀਕਰ ਸਾਹਿਬ ਇਸ ਸੈਸ਼ਨ ਦਾ ਪੂਰੇ ਮੁਲਕ ਨੂੰ ਇੱਕੋ ਹੀ ਸਨੇਹਾ ਹੋਊਗਾ ਤੇ ਅਸਲੀ ਸੱਚ ਦਾ ਇੱਕੋ ਹੀ ਹੋ ਸਕਦਾ ਹੈ ਗੁਰੂ ਸਾਹਿਬ ਨੂੰ ਕਿ ਜਿੱਥੇ ਅੱਜ ਕਿਤੇ ਦੇਸ਼ ਦੇ ਕੋਨੇ ਦੇ ਵਿੱਚੋਂ ਗੱਲ ਆਉਂਦੀ ਹੈ ਹਿੰਦੂ ਰਾਸ਼ਟਰ ਦੀ ਕਿਤੇ ਗੱਲ ਆਉਂਦੀ ਹੈ ਖਾਲਿਸਤਾਨ ਦੀ ਤੇ ਅੱਜ ਸਨੇਹਾ 3 ਕਰੋੜ ਪੰਜਾਬੀਆਂ ਦੇ ਇਹ ਹੋਣਾ ਚਾਹੀਦਾ ਹੈ ਕਿ ਨਾ ਹਿੰਦੂ ਰਾਸ਼ਟਰ ਨਾ ਖਾਲਿਸਤਾਨ ਜੁਗ-ਜੁਗ ਜੀਵੇ ਮੇਰਾ ਹਿੰਦੁਸਤਾਨ ਉਹ ਹਿੰਦੁਸਤਾਨ ਜਿਹਨੂੰ ਇਕੱਠਾ ਰੱਖਣ ਦੇ ਲਈ ਜਿਹਨੂੰ ਬੰਨ ਕੇ ਰੱਖਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਦੀ ਲਸਾਨੀ ਸ਼ਹਾਦਤ ਦਿੱਤੀ ਸੋ ਇਸ ਕਰਕੇ ਇਹ ਸੈਸ਼ਨ ਤੇ ਸਮਾਗਮ ਜ਼ਰੂਰੀ ਸੀ ਸੋ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ